ਲੈ ਖੋਲ ਕਰਾਂ, ਕੀ ਆ ਇਹਦੇ ਚ?
ਓ ਵਾਓ।
ਬੱਲੇ ਬੱਲੇ ਬੱਲੇ, ਇਹ ਜੀ ਆ।
ਰੱਬ ਤੈਨੂੰ ਲੰਮੀ ਉਮਰ ਦੇਵੇ, ਤੁਹਾਡੀ ਦੀਵਾਲੀ ਸਮੰਡਣੀ ਹੋਵੇ।
ਆਹ ਕੀ ਮੇਲ ਆ ਠੰਡੇ ਨਾਲ ਬਰਫੀ ਦਾ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ, ਬੰਦੀ ਸਿੰਘਾਂ ਨੂੰ।
ਬੱਲੇ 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 ਬੱਲੇ, ਤੇਲ ਚੋ ਰਹੀਆਂ ਅੱਜ ਵੀ ਮੇਲ ਆ ਗਿਆ। ਮੰਮੀ, ਸਤਿ ਸ਼੍ਰੀ ਅਕਾਲ।
ਹਾਂ, ਬਣਾ ਦੀ।
ਹਾਂ ਬਈ, ਕਾਲ ਹੈਪੀ ਦੀਵਾਲੀ। ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ?
ਨਹੀਂ, ਨੰਬਰ ਤਾਂ ਸੀਗਾ ਮੇਰੇ ਕੋਲ।
ਬੈਠੋ ਇੱਥੇ।
ਸਾਡੇ ਨਾਲ ਅਸੀਂ ਜਸਲੀਨ ਦੀ ਬਣਾਈ ਹੈ। ਇਹ ਤਾਂ ਮੁੰਡਾ ਕਹਿੰਦਾ ਹਾਂ ਤੁਸੀਂ ਇੰਦਰ ਕੇ ਜਾਣਾ।
ਇਹ ਹੁਣ ਮੈਂ ਜਾਂਦੀ ਆ, ਇਹ ਲੈ ਕੇ ਭੱਜ ਕੇ ਨਗਾ ਕੇ ਲੈ ਜਾਂਦੇ ਆ।
ਰੋਕਦੇ ਨਹੀਂ ਗੱਡੀ।
ਰੋਕਦੇ ਨਹੀਂ, ਤੂੰ ਨਹੀਂ ਰੋਕਦਾ।
ਚਲੋ ਆ ਫੜੋ ਦੀਵਾਲੀ, ਚਲੋ ਜੀ।
ਆ ਜਾਓ। ਮੋਟੋ ਭੱਜ ਕੇ ਜੁੰਬੜੀ ਹੋ ਜਾ ਵੀਰੇ ਅੰਦਰ ਹੀ।
ਦੀ ਗਰਾਰੀ ਫਸੀ ਹੋਈ ਸੀ।
ਹਾਂ, ਕੀ ਕਹਿੰਦੇ?
ਇਹ ਕਹਿੰਦੇ ਵੀ ਅੰਬ ਲਵਾਇਆ 500 ਦਾ, ਥੱਲੇ ਉਹਦੇ ਲਾਈ ਹੋਈ ਆ ਕਲਮ।
ਹਾਂ।
ਮੈਂ ਕਿਹਾ ਵੀ ਸਹੀ ਨਹੀਂ ਬਣਨਾ ਇਹ।
ਹਾਂ।
ਮੈਂ ਕਿਹਾ ਵੀ ਉਹ ਲੈਣਾ ਜਿਹੜਾ ਬੀ ਵਾਲਾ ਵਾ।
ਹਾਂ।
ਇਹਨਾਂ ਨੇ ਕਲਮ ਵਾਲਾ ਲੈ ਲਿਆ ਹੁਣ 500 ਦਾ।
ਇਹਦਾ ਮੱਲਾ ਦਾ ਊਮ ਨਹੀਂ ਇਹ ਚ ਤਾਂ ਹੋਣਾ ਵੀਰੇ।
ਹੁਣ ਜਾਣੀ ਪੱਕਾ ਹੀ ਨਹੀਂ ਹੋਣਾ।
ਹਾਂ।
ਹਾਂਜੀ।
ਜਿਹੜਾ ਤਾਂ ਆਪਾਂ ਕਹਿੰਦੇ ਬੀ ਵਾਲਾ,
ਹਾਂਜੀ,
ਉਹਦਾ ਘੱਟੋ ਘੱਟ 7-8 ਸਾਲਾਂ ਬਾਅਦ ਹੁੰਦਾ।
ਨਹੀਂ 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 ਨਹੀਂ, ਬਿਲਕੁਲ ਗਲਤ ਆ ਤੁਸੀਂ। ਫੇਰ ਨਰਸਰੀ ਚ ਬੂਟੇ ਕਿਵੇਂ ਇੰਨੀ ਆਈ ਜਾਂਦੇ ਫੱਫੜਾ?
ਜਿੰਨਾ ਮਰਜ਼ੀ ਬੂਟਾ ਲੈ ਲਾ।
ਬਈ ਲੈਣ ਦਾ ਲੈ ਲਾ ਮੈਂ ਉਹਨੂੰ ਟਾਈਮ ਲੱਗਦਾ ਬਈ।
ਆ ਜਾਓ। ਆ ਜਾਓ ਵੀ ਆ ਜਾਓ।
ਉਹਨੂੰ ਨਵਾਂ ਲੈ ਕੇ ਦਊਂ ਮੈਂ ਯਾਰ।
ਬਾ ਠੀਕ ਆ। ਇਹ ਤਾਂ ਗਰਾਰੀ ਡਾ ਕੇ ਵੀ ਬੂਟਾ ਕਹਿੰਦੇ ਕਲਮ ਵਾਲਾ।
ਆਹੋ ਫਿਰ ਬੂਟਾ ਕਲਮ ਵਾਲਾ ਯਾਰ, ਸਾਡੇ ਭੂਆ ਨਾ ਕਰਕੇ ਮੈਂ ਹੁਣੇ ਗੋਲੀ ਮਾਰ ਲਈ।
ਪਵਨਾ ਕਹਿੰਦਾ ਮੇਰੇ ਤਾਂ 3 ਮਹੀਨੇ ਹੋ ਗਏ ਵਿਆਹ ਇੰਦਰਜੀਤ ਆ।
ਹਾਂ।
ਪਵਨੇ ਨੂੰ ਮੈਂ ਕਿਹਾ ਤੇਰਾ ਵਿਆਹ ਹੋ ਗਿਆ, ਕਹਿੰਦਾ 3 ਮਹੀਨੇ ਹੋ ਗਏ। ਤੇ ਭਾਬੀ ਕਹਿੰਦੀ ਉਹ ਤਾਂ ਵਿੰਦਰ ਦੀ ਵਹੁਟੀ ਆ।
ਲਾ।
ਦੀਪੇ ਆ ਜਾ ਪੁੱਤ।
ਚਲੋ ਜੀ।
ਆ ਮੈਂ ਚਾਚੀ ਨੂੰ ਲੈ ਕੇ ਚੱਲੀ ਆਈ ਪਰ ਮੈਨੂੰ ਇਹਦੀ ਭੇਜ ਦਿਓ ਪੈਂਟ।
ਚਲੋ।
ਨਿਕਲਦਾ ਸਾਹਮਣੇ ਵਾਲੀ ਤੋਂ।
ਲਿਆਓ ਕੇ ਚਲਾਈਏ।
ਹਾਂ, ਅੱਜ ਤਾਂ ਪੂਰੀਆਂ
ਅਮਨ ਚੱਪਲ ਕੱਢ।
ਆ ਬਹੁਤ ਵਧੀਆ ਚੀਜ਼ ਅਸੀਂ ਵੀ ਲਿਆਏ ਸੀ ਮੰਮੂ ਵੀਰੇ ਤੋਂ।
ਰੌਣਕਾਂ ਲੱਗੀਆਂ।
ਮਾਰੋ ਥੱਲੇ।
ਕਿਹੜੇ ਵੇਲੇ ਆਏ ਤੁਸੀਂ, ਕਿਹੜੇ ਵੇਲੇ ਮੁੜ ਚੱਲੇ?
ਤੇਰੇ ਦਾ ਬੁਖਾਰ ਹੋਇਆ। ਆ ਲੈ ਥੱਲੇ ਹੀ ਮਾਰੀ ਜਾਓ।
ਲਓ ਪੈਗਾ।
ਆ ਜਾ ਬਗਾ, ਆ ਜਾ, ਖਾ ਨਾ ਜਾਈ, ਥੱਲੇ ਚਲਾ।
ਹਾਂ, ਥੱਲੇ ਥੱਲੇ ਸਿੱਟ ਦੇ,
ਜ਼ੋਰ ਦੀ ਮਾਰ।
ਹਾਂ
ਆ ਬੱਲੇ ਆ ਦੇਖ।
ਮੋਟਾ ਜ਼ੋਰ ਦੇਣੇ ਸੈੱਟ, ਜ਼ੋਰ ਦੇਣੇ ਸੈੱਟ ਏਦਾਂ। ਹਾਂ, ਤੇਰੇ ਕੋਲ ਵੀ ਆ।
ਹਾਂ
ਨਹੀਂ, ਇਹ ਕੀ ਦੇਖਣਗੇ ਵੀ ਦਾਦਕੇ ਨਾਨਕੇ ਆਏ ਆ ਜਵਾਕਾਂ ਨੂੰ ਲੈ ਕੇ।
ਹਾਂ। ਉਹ ਤੁਹਾਡੀ, ਉਹ ਡਰਾਤਾ ਡਰਾਤਾ, ਉਹਦਾ ਬੰਦਾ ਹੀ ਡਰਾਤਾ, ਉਹਦਾ ਬੰਦਾ ਹੀ ਡਰਾਤਾ।
ਓ ਮੰਮੀ ਬੁਰੀਆ, ਡਰਨਾ ਨਹੀਂ।
ਓ ਕੋਈ ਨਾ, ਕੋਈ ਨਾ। ਓਕੇ।
Okay, bye bye. ਰੱਬ ਤੈਨੂੰ ਲੰਮੀ ਉਮਰ ਦੇਵੇ, ਤੁਹਾਡੀ ਦੀਵਾਲੀ ਸਮੰਡਣੀ ਹੋਵੇ, ਹਨਾ ਬਈ।
ਹਾਂ, ਸਾਰਿਆਂ ਦੀ। ਚਲੋ।
ਬੇ ਪਵਨੀਆ ਇੱਧਰ ਆ। ਕਹਿੰਦਾ ਮੇਰੇ 3 ਮਹੀਨੇ ਹੋ ਗਏ ਵਿਆਹ ਹੋਏ ਨੂੰ। ਮੈਂ ਕਿਹਾ ਕਿੱਥੋਂ ਵਹੁਟੀ ਲਿਆਂਦੀ ਆ? ਕਹਿੰਦਾ ਆਉਣਾ, ਕਹਿੰਦੀ ਉਹ ਤਾਂ ਬਿੰਦਰ ਦੀ ਆ।
ਕਿੰਨੀ ਸੋਹਣੀ ਹਟਣੀ
ਲੈ ਵੀ ਇਹ ਤਾਂ ਹਟੜੀ ਲੈ ਕੇ ਚੱਲਿਆ ਪਵਨਾ ਤਾਂ।
ਤੇ ਪਵਨੇ
ਠੀਕ ਆ ਜਾ ਕੇ।
ਚਲੋ ਆਓ, ਕੱਲ ਨੂੰ ਆਵਾਂਗੇ ਫਿਰ ਭੈਣੇ। ਹਾਂ, ਕੱਲ ਨੂੰ ਆਵਾਂਗੇ।
ਤੇ ਹੁਣ
ਅਪਾਇੰਟਮੈਂਟ ਦਿਓ, ਅਪਾਇੰਟਮੈਂਟ ਦਿਓ।
ਚਲੋ ਜੀ,
ਆ ਜਿਓ 5:30 ਵਜੇ।
ਹਾਏ ਹਾਏ, ਚੱਕੋ ਜੀ।
ਭਰਾ ਲਈ 2 ਰੁਪਏ ਆ ਪੈਂਟ ਵਾਲੇ ਕੋਲ।
ਹਾਏ, Welcome ਜੀ, welcome.
ਓਕੇ ਵੀਰੇ, Okay ਮੋਟਾ, ਮਿਲਦੇ ਆ ਫਿਰ। ਚੰਗਾ ਡੈਡੀ।
ਚਲੋ।
ਓਕੇ ਮੰਮੀ, ਚੰਗਾ ਤੁਮ। ਦੇਖ ਲੈ ਤੇਰੀ ਭੈਣ ਨੇ ਆ ਕੇ ਰੌਣਕਾਂ ਲਾਤੀਆਂ, ਕਿੰਨੇ ਗੈਸਟ ਇਕੱਠੇ ਹੋ ਗਏ ਆ।
ਸਹੀ ਗੱਲ ਆ, ਪਏ ਪਈ ਰੌਣਕਾਂ ਲੱਗ ਗਈਆਂ।
ਮੈਂ ਕਿਹਾ ਦੇਖਾ ਵੀ ਆਉਂਦੀ ਆ ਕਿ ਨਹੀਂ ਆਉਂਦੀ ਤੂੰ?
ਆ ਲੈ, ਆ ਲੈ ਪਤਾ।
ਹਾਂ, ਫਿਰ ਉਹ ਜੱਫੀਆਂ ਪਾਈ ਜਾਂਦੀ ਰਹੀ।
ਹਾਂ ਹਾਂ,
ਨਹੀਂ, ਮੈਨੂੰ ਦੱਸਿਆ ਨਹੀਂਗਾ। ਦੱਸਿਆ ਨਹੀਂ। ਹਾਂ, ਹੁਣ ਹੁਣ ਮਿੱਠੀਆਂ ਕਰੀ ਚੱਲ। ਦੇਖ ਲਾ ਫਿਰ।
ਕੀ ਹੋ ਗਿਆ?
ਮੈਂ ਤਾਂ ਪਤਾ ਲੈਣ ਨਹੀਂ ਆਈ।
ਆਏ ਹਾਏ, ਆ ਕੀ ਹੋ ਗਿਆ ਰੂਪਲੇ?
ਰੂਪਾ ਦੇ ਕੋਠੇ ਤੇ ਛਾਲ ਮਾਰੀ।
ਓਡੀ
ਹੋਰ ਦੂਜੇ ਕੋਠੇ ਤੇ ਕਹਿੰਦੀ ਮੈਨੂੰ ਆ ਦੇਖਦੀ ਆ, ਕਹਿੰਦੀ ਬਚਾਈ ਨਾ।
ਲੜ ਪਈ ਹੋਣੀ ਆ ਫਿਰ।
ਪਾਣੀ ਮੈਨੂੰ ਨੀ ਪਤਾ ਕਾਹਦੇ, ਮੈਂ ਉਦੋਂ ਉੱਧਰੋਂ ਮੁੜ ਆਈ ਉਧਰ।
ਹੋਰ ਫਿਰ ਭਾਬੀ ਕੀ ਕਹਿੰਦੀ ਆ ਦੀਵਾਲੀ?
ਸੀ ਜੋਤੀ ਤੇ ਲੜਦੇ ਸੀ।
ਇਹਦਾ ਚੱਲਦੀ ਰਹਿੰਦੀ ਇਹਨਾਂ ਦੀ ਤਾਂ।
ਬੜੇ ਦਿਨਾਂ ਦਾ ਮੈਂ ਕੱਪੜੇ, ਮੈਂ ਹੱਸੀ ਜਾਵਾਂ, ਕੋਠੇ ਤੇ ਕੱਪੜੇ ਸੁੱਕਣੇ, ਮੈਂ ਬੜੇ ਦਿਨਾਂ ਦਾ ਦਿਨ, ਦੀਵਾਲੀ ਦਾ ਲੜਦੇ ਆ।
ਇਹ ਦੋਨੇ ਲੜ
ਉਹ ਭਾਂਡਿਆਂ ਵਿੱਚ ਪਤਾ ਨਹੀਂ ਬੋਲੀ ਜਾਂਦਾ ਸੀ ਮੇਰਾ।
15 ਦਿਨ ਹੋ ਗਏ ਅੱਜ। ਲਾ ਵੱਡੇ ਕੋਠੇ ਤੋਂ ਛੋਟੇ ਕੋਠੇ ਤੇ ਉਤਰਦੀ ਸੀ, ਮੈਂ ਮੂਹਰੇ ਚੱਪਲ ਅੜਕ ਗਈ ਤੇ ਜਾ ਡਿੱਗੀ, ਤੇ ਅਸੀਂ ਤਾਂ ਕਹੂੰ ਹੀ ਪਈ ਪੂਈ ਆ ਵੀ ਮੈਨੂੰ ਹੁਣ ਕੀ ਪਤਾ ਵੀ ਕਿਵੇਂ ਪੈ ਗਈ ਇਹ। ਇਹ ਤਾਂ ਜੀਤ ਜੀ ਮਾਰ ਕੇ ਪੈ ਗਈ। ਉਹ ਨਹੀਂ ਗੱਲ ਕੀਤੀ ਹੋਣੀ ਉਹਨੇ।
ਹੁਣ ਤਾਂ ਦੱਸਿਆ ਵੀ ਨਹੀਂਗਾ।
ਮੈਂ ਕਿਹਾ ਤੇਰੀ ਦਾਦੀ ਪਤਾ ਲੈਣ ਨਹੀਂ ਆਈ। ਮੈਂ ਕਿਹਾ
ਨਹੀਂ, ਮੈਨੂੰ ਪਤਾ ਹੁੰਦਾ ਮੈਂ ਫੇਰ ਹੀ ਪਤਾ ਲੈਣ ਆਉਂਦੀ।
ਉਹ ਮੇਰੀ ਗੱਲ ਸੁਣੋ, ਉਹ ਨਹੀਂ,
ਮਾਸੀ ਕਿਵੇਂ ਆ ਹੁਣ ਭਾਬੀ?
ਠੀਕ ਆ।
ਠੀਕ ਆ ਹੁਣ।
ਮੈਂ ਲੰਘਿਆ ਸੀਗਾ, ਤੁਹਾਡੇ ਘਰੇ ਬੁੜੀਆਂ ਹੀ ਬੈਠੀਆਂ ਨੇ ਕਈ।
ਆਹ ਕੀ ਮੇਲ ਆ ਠੰਡੇ ਨਾਲ ਬਰਫੀ ਦਾ?
ਮੇਰੀ ਸਹੇਲੀ ਸੀ ਉਧਰੋਂ।
ਆ ਠੰਡੇ ਨਾਲ ਬਰਫੀ ਦਾ ਕੀ ਮੇਲ ਆ ਭਾਬੀ ਲੈ?
ਆ ਦੀਵਾਲੀ ਤਾਂ ਇੱਥੇ ਹੀ ਬਣੀ ਪਈ ਆ ਆਪਣੀ।
ਹਾਂ,
ਹੈ ਕੱਲ ਫੇਰ ਆ ਜਾਂਗੇ। ਫੇਰ ਆਈ ਕੀ ਹੁੰਦਾ ਗਾ, ਇਹ ਸੰਗ ਵਾਲੀ ਗੱਲ ਆ, ਆਦਾ ਘਰ ਦਾ ਕੰਮ ਆ।
ਸਹੀ ਗੱਲ ਆ। ਹਾਂ ਲੈ,
ਕੱਲ ਨੂੰ ਤਾਂ ਪਟਾਕੇ ਚਲਾਉਣੇ ਆਉਣੇ ਹੀ।
ਹਾਂ,
ਡੱਬਾ ਹੀ ਦੇ ਦੇ ਭਾਬੀ ਨੂੰ ਇੱਕ ਕੱਢ ਕੇ।
ਨਾਲ ਨਾਲ ਪਟਾਕੇ ਚਲਾ ਜਾਂਗੇ,
ਲੈ ਲਾ ਫਿਰ, ਛੋਟਾ ਜਿਹਾ ਤਾਂ ਹੈਗਾ।
ਨਾਲ ਪਟਾਕੇ ਚਲਾ ਲਾਂਗੇ।
ਰੂਬਾ ਨੂੰ ਤਾਂ ਦੋ ਖਾਣੇ ਚਾਹੀਦੇ ਆ ਸਿਹਤ ਦੇ ਹਿਸਾਬ ਨਾਲ,
ਨਾ ਉਹ ਤਾਂ ਕਿ ਮੋਟੀ ਆ।
ਤਾਂ ਹੀ ਤਾਂ ਕਹਿਣਾ।
ਹਾਂ, ਬਾਈ ਜਾ, ਬਾਈ ਜਾ।
ਹਾਂ, ਮੈਂ ਤਾਂ ਗਈ ਨਹੀਂ, ਪੁੱਛ ਲਾ। ਮੈਂ
ਲੈ ਫੜਾ ਇਹਨੂੰ, ਲੈ ਜਾ ਲੱਭੂ, ਲੈ ਨਾਲ ਲੈ।
ਪਰਸੋਂ ਸਲੀਪਰ ਪਾ ਕੇ ਤਿਆਰ ਹੋਈ ਫਿਰਦੀ ਸੀ, ਕਿੱਧਰ ਜਾਂਦੀ ਸੀ? ਪਰਸੋਂ ਸਲੀਪਰ ਪਾਈ ਫਿਰਦੀ ਸੀ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਹੈਪੀ ਦੀਵਾਲੀ ਸਾਡੇ ਬੰਨਿਓ ਤੇ ਸਾਡੇ ਸਾਰੇ ਪਰਿਵਾਰ ਕੰਨੀਓ। ਤੇ ਅੱਜ ਜਿਹੜੀ ਸਿਹਤ ਆ ਥੋੜੀ ਜਿਹੀ ਠੀਕ ਹੋਈ ਆ। ਭੈਣ ਹੁਣੀ ਆਏ ਸੀ ਕੱਲ ਦੀਵਾਲੀ ਲੈ ਕੇ ਤੇ ਕੱਲ ਬਲੌਗ ਬਣਾਇਆ ਨਹੀਂ ਗਿਆ ਤੇ ਅੱਜ ਦਿਖਾਉਂਦੇ ਆ ਤੁਹਾਨੂੰ।
ਨਹੀਂ, ਬਣਾਇਆ ਸੀ ਛੋਟਾ ਜਿਹਾ ਮੈਂ।
ਛੱਡ ਜਾਣਾ ਏ। ਤੂੰ ਸਿੱਖ ਨਾ ਹੁਣ ਬਣਾਉਣਾ, ਇੱਕ ਬੰਦੇ ਤੇ ਛੱਡ ਦਿੰਨੀ ਆ।
ਜਦੋਂ ਭੈਣੇ ਹੁਣੀ ਐਂਟਰ ਹੋਏ ਸੀ ਉਦੋਂ ਬਣਾਇਆ ਸੀ, ਸੰਤੋਖ ਵੀਰੇ ਹੁਣੀ ਆਏ ਸੀ ਉਦੋਂ ਬਣਾਇਆ ਸੀ।
ਹੂੰ ਹੂੰ
ਕੱਲ ਸਾਡੇ ਮਤਲਬ ਸਾਰੇ ਆਏ ਗਏ ਕਰਕੇ ਟਾਈਮ ਹੀ ਨਹੀਂ ਲੱਗਿਆ ਬਣਾਉਣ ਦਾ।
ਹੂੰ
ਪ੍ਰਭ ਭੈਣੇ, ਫਿਰ ਜੱਗੀ ਵੀਰੇ ਹੁਣੀ ਆ ਗਏ ਫਿਰ।
ਤੇ ਆਹ ਲੈ ਕੇ ਆਈ ਆ ਭੈਣੇ ਇਹ।
ਹੂੰ। ਕਹਿੰਦੀ ਅੱਗੇ ਦਿਨ ਮੈਂ ਉੱਥੇ ਦਿੰਦੀ ਸੀ ਦੀਵਾਲੀ।
ਬਾਲਾ। ਇਹਦੇ ਚ ਕੀ ਆ? ਫਲੋਰੀਡਾ ਚਾਦਰਾਂ ਲੱਗਦੀਆਂ ਤਾਂ ਮੈਨੂੰ।
ਹਾਂ, ਇਹ ਬੈੱਡ ਸ਼ੀਟ ਆ।
ਵੈਡਿੰਗ।
ਭੈਣੇ ਨੂੰ ਬੈੱਡ ਸ਼ੀਟਾਂ ਦਾ ਬਹੁਤ ਸ਼ੌਂਕ ਆ।
ਹੂੰ ਹੂੰ
ਬੈੱਡ ਸ਼ੀਟ ਹੀ ਆ।
3 ਪੀਸ
ਹੂੰ।
ਇਹ ਤਾਂ ਵਿਛਾਉਣੀ ਆ।
ਇਹ 'ਚ। ਹਾਂ, ਭੈਣੇ ਕਹਿੰਦੀ ਇਹਨਾਂ 'ਚ ਜਿਹੜੀ ਮਰਜ਼ੀ ਆਹ ਸਿੰਡਰੇਲਾ ਵਾਲੀ ਕਹਿੰਦੇ ਸੀ, ਕਹਿੰਦੇ ਇੱਕ ਵਿਛਾ ਕੇ ਮੈਨੂੰ ਫੋਟੋ ਭੇਜੀ, ਕਹਿੰਦੇ ਇੱਕ ਬਹੁਤ ਵਧੀਆ ਚੀਜ਼ ਹੈ ਇਹਦੇ ਵਿੱਚ।
ਚੱਲ ਫਿਰ ਅੱਜ। ਹਾਂ। ਹੂੰ ਅੱਛਾ, ਕੀ
ਹਾਂ, ਆਹ ਬਸ ਬੈੱਡ ਸ਼ੀਟ ਹੀ ਆ। ਹਾਂ, ਸਿੰਡਰੇਲਾ ਵਾਲੀ।
ਕਿਹੇ ਜਿਹੇ ਰੰਗ ਦੀ ਹੈ?
ਨਹੀਂ, ਇਹ ਨਹੀਂ ਮੈਂ ਦੇਖਿਆ ਹੁੰਦਾ, ਹੁਣ ਆਪਾਂ ਵਿਛਾਉਨੇ ਆ। ਆ ਵੀ ਮੈਨੂੰ ਲੱਗਦਾ।
ਇਹਦੇ ਚ ਕੀ ਹੈ?
ਹੈਂ?
ਇਹ ਵੀ ਬੈੱਡ ਸ਼ੀਟ ਹੀ ਆ। ਇਹ ਫੁੱਲ ਝੜੀਆਂ ਝੁੜੀਆਂ ਲੈ।
ਹਾਂ, ਆ ਵੀ ਬੈੱਡ ਸ਼ੀਟ ਆ। ਹੂੰ।
ਬੈੱਡ ਸ਼ੀਟਾਂ ਦਾ ਬਾਹਲਾ ਰਹਿੰਦਾ ਬਣੇ ਨੂੰ।
ਹੂੰ।
ਕਾਜੂ, ਬਦਾਮ, ਪਿਸਤਾ।
ਆ ਤਾਂ ਦੂਸਰੇ ਆ।
ਆਜੋ ਖਾ ਲਓ। ਇਹ ਤਾਂ ਬਹੁਤ ਵਧੀਆ, ਬਾਅਦ ਚੋਂ ਵੀ ਚਾਹੇ ਐ ਪਾ ਕੇ ਦੇ ਦੇ, ਖੋਲ ਦੇ।
ਬਹੁਤ ਖੋਲਦਾ ਖੋਲਦਾ।
ਹੈਂ।
ਆ ਰੀਬਨ ਦੀ ਸਾਨੂੰ ਉਦਣ ਬਈ ਹੋ ਜਿੱਦਣ ਭੈਣੇ ਨੇ ਨਾ ਕਿਸੇ ਨੂੰ ਗਿਫਟ ਉਹ ਸੀਗਾ, ਮੇਅਰ ਆਏ ਸੀਗੇ, ਭੈਣੇ ਨੇ ਨਾ ਉਹ ਕਰਨਾ ਸੀ ਆਹ, ਸਾਡੇ ਤੋਂ ਰੀਬਨ ਹੀ ਨਹੀਂ ਬਣਿਆ ਸੀ, ਚਾਰ ਪੰਜ ਜਣੇ ਨੇ ਝੁੱਟ ਲਾ ਲਈ ਸਾਰਿਆਂ ਨੇ।
ਦੇਖ ਲੈ, ਇਹ ਫਿਰ ਹਿਸਾਬ ਹੁੰਦਾ ਬੰਦੇ ਨੂੰ।
ਚਲੋ ਜੀ, ਓਪਨਿੰਗ ਹੋ ਗਈ।
ਆਹ ਆ ਗਈ ਆ, ਸੋ ਗਈ ਆ। ਅੱਛਾ, ਡੱਬੇ ਆ ਤਾਂ ਲੈ, ਬਾਅਦ ਚੋਂ ਵੀ ਕੰਮ ਆ ਜਾਣਗੇ ਹਨਾ।
ਹੈ ਨਾ ਕੁਛ ਮੈਂ ਤਾਂ ਨਹੀਂ ਖਾਊਂਗੀ, ਚਾਹ ਪੀਤੀ ਆ ਜੇ। ਲੈ ਮੈਂ ਅੱਧੇ।
ਚਾਹ ਤਾਂ ਮੇਰੀ ਵੀ ਪੀਤੀ ਆ, ਬਦਾਮ ਖਾ ਲੈਣਾ ਇੱਕ ਚਾਹ ਤੋਂ। ਮੈਨੂੰ ਲੱਗਦਾ ਹੁਣ ਤੈਨੂੰ ਖੁੜ ਖੁੜ ਤੂੰ ਡਿੱਗੇਂਗੀ, ਦਵਾਈ ਲੈ ਕੇ ਨਾ ਅੱਜ।
ਮੈਨੂੰ ਤਾਂ ਸਵੇਰ ਕਰਕੇ ਆ, ਮੈਨੂੰ ਐਲਰਜੀ ਆ।
ਕਾਹਦੇ ਤੋਂ?
ਜਿਵੇਂ ਸਵੇਰੇ ਆਪਾਂ ਉੱਠਦੇ ਆ ਬੂਟੇ ਵਾਟਿਆਂ ਤੋਂ।
ਹਾਂ, ਬੂਟਿਆਂ ਨੂੰ ਇੱਥੇ ਕਿਹੜਾ ਜੰਗਲ ਲਾਇਆ ਵਾ ਬੂਟਿਆਂ ਦਾ।
ਨਹੀਂ, ਚਾਹੇ ਇੱਕ ਦੋ ਕੀ ਹੁਣ ਮੈਨੂੰ ਤਾਂ ਵੀ ਹੁੰਦਾ ਵਾ, ਗੇੜਾ ਨਹੀਂ ਕੱਢ ਹੁੰਦਾ। ਲਓ ਜੀ,
ਚਲੋ ਆ ਜਾ ਹੁਣ ਚਾਦਰ ਵਿਛਾ।
ਆਹ ਚ ਵੀ ਬਦਾਮ ਬਦੂਮ ਹੀ ਆ ਮੈਨੂੰ ਲੱਗਦਾ।
ਇੱਥੇ ਰੱਖ ਦੇ ਬਸ ਟੇਬਲ ਤੇ।
ਆ ਤਾਂ ਰਾਤ ਨੂੰ ਖੋਲਾਂਗੇ।
ਚੰਗਾ।
ਆ ਗਿਆ ਉਹਦੇ ਫੁੱਲ ਝੜੀਆਂ ਚੱਕਰੀਆਂ।
ਦੀਵਾਲੀ ਤੈਨੂੰ ਪੂਰੀ ਦੇਖ ਗਈ ਆ ਭੈਣੇ।
ਸੰਦੋਖ ਵੀਰੇ ਹੁਣੀ ਵੀ ਦੇ ਕੇ ਗਏ ਨੇ ਮੰਮੀ ਨੂੰ, ਜੱਗੀ ਵੀਰੇ ਹੁਣੀ ਵੀ ਦੇ ਕੇ ਗਏ ਨੇ।
ਹੂੰ ਹੂੰ ਫਿਰ ਤਾਂ ਡੱਬੇ ਵਾਧੂ ਹੋ ਗਏ ਹੋਣੇ ਆਪਣੇ, ਲੋੜ ਹੀ ਨਹੀਂ ਲਿਆਉਣ ਦੀ।
6-7 ਪਏ ਆ। ਨਹੀਂ ਲੈ ਕੇ ਆਉਣਾ ਤਿੰਨ ਚਾਰ।
ਕੀ ਕਰਨੇ ਆ?
ਕਿਹੜੀ ਵਿਛਾਵਾਂ? ਆਹ ਵਿਛਾਉਣੀ ਆ ਰੈਡ ਵਾਲੀ।
ਚੱਲ ਚੱਕ ਲਿਆ, ਆ ਜਾ ਆ ਜਾ।
ਚਲੋ
ਤਿੰਨ ਦਿਨਾਂ ਬਾਅਦ ਤੋਂ ਚੜਿਆ ਮੈਂ ਤਾਂ ਕੋਠੇ ਤੇ। ਹੋਰ ਭਾਬੀ, ਹੈਪੀ ਦੀਵਾਲੀ।
ਹੋਰ ਠੀਕ ਆ। ਸੇਮ।
ਚੱਲ ਬਈ, ਪੁਰਾਣੀ ਚਾਦਰ ਇਕੱਠੀ ਕਰਤੀ ਤੇ ਨਵੀਂ ਖੋਲ, ਹੁਣ ਕੀ ਲਿਆਂਦਾ ਭੈਣੇ ਨੇ।
ਹੋਰ ਜਿਹੜਾ ਆਪਾਂ ਪ੍ਰੋਟੈਕਟਰ ਲੈ ਕੇ ਆਏ ਸੀ ਹਨਾ, ਛੋਟਾ ਨਿਕਲ ਗਿਆ।
ਚੱਲ ਪਹਿਲਾਂ ਦੇਖ ਕੇ ਲਿਆਉਣੀ ਫਿਰ, ਹੁਣ ਪਤਾ ਨਹੀਂ ਲੱਗਿਆ। ਲੈ ਖੋਲ ਕਰਾਂ ਕੀ ਆ ਇਹਦੇ ਚ।
ਓ ਵਾਓ,
ਬੱਲੇ ਬੱਲੇ ਬੱਲੇ, ਇਹ ਜੀ ਆ। ਹੈਂ, ਇਹ ਤਾਂ ਬਲਾਈ ਸੋਹਣੀ ਆ।
ਹਾਂ ਸਿੰਡਰੇਲਾ ਪੈਟਰਨ।
ਸੋਹਣੀ ਆ ਚਾਦਰ ਤਾਂ।
ਲੈ ਖੋਲਾਂ, ਵਿਸ਼ਵਾਸ ਦੇ ਨਾਲ ਮੇਰੇ
ਆਹ ਤਾਂ ਜਿਵੇਂ ਅਰਜਨ ਢਿੱਲੋਂ ਦੇ ਗਾਣੇ ਚ ਨਹੀਂ ਹੱਸਦੀ ਹੁੰਦੀ ਕੁੜੀ ਜੀ, ਉਵੇਂ ਲੱਗ ਜਾਂਦੀ ਆ ਮੂਹਰੇ। ਚੱਲ ਹੈਂ, ਉਹਦੇ ਨਾਲ ਤਾਂ ਗਦੈਲਾ ਜਿਹਾ ਵੀ ਸੀਗਾ ਉਹਦੇ ਨਾਲ ਤਾਂ।
ਹੈ। ਉਹ ਦੂਜੇ ਡੱਬੇ 'ਚ ਨਾ ਹੋਵੇ,
ਅੱਛਾ।
ਉਹ ਹੁੰਦਾ ਗਦੈਲਾ ਨਹੀਂ।
ਰਜਾਈ
ਦੋ ਹਜੇ।
ਦੋਹਾ, ਪਤਾ ਨਹੀਂ ਕੀ ਤੂੰ ਦੋਹਾ ਬੜਾ ਕਹਿੰਦੀ ਆ, ਅਸੀਂ ਤਾਂ ਰਜਾਈ ਕਹਿੰਦੇ ਆ। ਚੱਲ ਵਿਛਾ ਫੇਰ ਪਤਾ ਲੱਗੂ।
ਵਾਓ, ਪ੍ਰਿੰਟ ਕਿੰਨਾ ਸੋਹਣਾ।
ਵਿਛਾ ਤਾਂ ਸਹੀ ਆ, ਫੇਰ ਹੀ ਪਤਾ ਲੱਗੂਗਾ। ਉਹ ਬੱਲੇ ਓਏ, ਆਹ ਤਾਂ ਚੰਦ ਬਣਾਇਆ ਪਿਆ ਹੈ ਸਾਹਮਣੇ ਹਨਾ।
ਸਿੰਡਰੇਲਾ ਦਾ ਡ੍ਰੀਮ ਹਾਊਸ, ਸਿੰਡਰੇਲਾ ਦਾ ਡ੍ਰੀਮ ਹਾਊਸ।
ਕੀ ਸਿੰਡਰੇਲਾ ਸਿਟੀ ਹੈ ਕੋਈ?
ਹਾਂ,
ਸਟੋਰੀ ਨਹੀਂ ਸੁਣੀ ਸਿੰਡਰੇਲਾ ਦੀ?
ਮੈਂ ਨਹੀਂ ਸੁਣੀ ਬਈ ਸਿੰਡਰੇਲਾ ਦੀ ਸਟੋਰੀ।
ਪ੍ਰਿਯੰਕਾ ਚੋਪੜਾ ਦਾ ਗਾਣਾ ਨਹੀਂ ਸੀ ਸਿੰਡਰੇਲਾ?
ਮੈਂ ਨਹੀਂ ਸੁਣਿਆ ਗਾਣਾ ਗੁਣਾ। ਆ ਇਹ ਤੌਣ ਬਹੁਤ ਦੁਖਦੀ ਆ ਯਾਰ, ਮੰਮੀ ਤੋਂ ਦਾਤੀਆਂ ਮਰਾਉਣਾ।
ਸੋਹਣਾ ਪੈਟਰਨ ਆ।
ਬਹੁਤ ਸੋਹਣਾ ਬਈ, ਧੰਨਵਾਦ ਭੈਣੇ।
ਸੱਚ।
ਹੂੰ।
ਐਦਾਂ ਦੀ ਤਾਂ ਸੇਮ ਉਹ ਵੀ ਆ ਜਿਹੜੀਆਂ ਆਪਾਂ ਵਿਆਹ ਵਾਸਤੇ ਲਈਆਂ ਸੀ ਫਲੋਰੀਡਾ ਤੋਂ।
ਹੂੰ ਹੂੰ।
ਉਹ ਵੀ ਸਕਾਈ ਬਲੂ, ਉਹਦੇ ਨਾਲ ਪਰ ਰੈੱਡ ਦਾ ਕੰਟਰਾਸਟ ਆ।
ਨਹੀਂ, ਫਲੋਰੀਡਾ ਦੀਆਂ ਵਧੀਆ ਹੁੰਦੀਆਂ ਚਾਦਰਾਂ। ਚਲੋ ਜੀ।
ਆ ਵੀ ਸੋਹਣਾ ਪੈਟਰਨ ਆ।
ਅੱਛਾ, ਇੱਕੋ ਜਿਹੀ ਆ ਸਰਾਣੇ ਤੇ ਵੀ। ਚਲੋ, ਬਹੁਤ ਸੋਹਣਾ।
ਉਹ ਵੀ ਸ਼ੀਟ ਸੇਮ ਆਹੀ ਕਲਰ ਦੀ ਹੈ ਅੰਦਰ, ਮੈਨੂੰ ਹੁਣ ਚੇਤੇ ਆ ਗਿਆ, ਬੈੱਡ 'ਚ ਪਈ ਆ।
ਚੱਲ ਕੋਈ।
ਉਹ ਵੀ ਫਲੋਰੀਡਾ ਤੋਂ ਲਈ ਸੀ ਅਸੀਂ।
ਹੂੰ ਹੂੰ।
ਬਹੁਤ ਸੋਹਣੀ, ਇਹਦੇ ਨਾਲ ਰੈੱਡ ਦੇ ਕੁਸ਼ਨ ਆ ਤੇ ਮੈਨੂੰ ਲੱਗਦਾ ਰਜਾਈ ਉਹਦੀ ਸਕਾਈ ਬਲੂ ਆ ਸ਼ਾਇਦ।
ਠੀਕ ਆ।
ਉਹਦਾ ਬਾਵਾ ਮੋਟੀ ਆ, ਤਾਂ ਗੂੜੇ ਸਿਆਲਾਂ 'ਚ ਕੱਢਣ ਦੀ ਲੋੜ ਆ।
ਕੀ ਨੂੰ ਚੰਗੇ ਲੱਗਦੇ ਸਵੇਰੇ ਸਵੇਰੇ ਬਿਸਕੁਟ।
ਅੱਜ ਬਣਾਉਣਾ ਕੀ ਆ ਦੀਵਾਲੀ ਤੇ? ਓ।
ਹਾਂ, ਬ੍ਰੈਡ ਰੋਲ।
ਲਾ, ਬ੍ਰੈਡ ਰੋਲ। ਕੀ ਬਣਾਉਣਾ ਵੀ ਦੀਵਾਲੀ ਤੇ ਅੱਜ?
ਪਕੌੜੇ।
ਲਾ, ਉਹਨਾਂ ਦੀ ਪਕੌੜੇ।
ਦੀਵਾਲੀ ਨੂੰ ਪਕੌੜੇ ਹੀ ਵਧੀਆ ਲੱਗਦੇ, ਹੋਰ ਚੀਜ਼ਾਂ ਨਹੀਂ।
ਉਹ ਬਣਾ ਲਿਓ।
ਰੋਲ ਵੀ ਬਣਾਉਣਾ।
ਪਨੀਰ ਟਿੱਕਾ।
ਉਹ ਤਾਂ ਤੁਸੀਂ ਬਣਾਓਗੇ ਬਾਰਬੀਕਿਊ।
ਆਹ ਪਟਾਕੇ ਸੁਣ, ਆਹ ਦੇ ਲਾਉਣੇ ਆ।
ਹਾਂ।
ਤਾਂ ਉਹ ਰਹਿ ਮੈਂ ਨਹੀਂ ਬਹਿਣਾ ਬੁਣਾ।
ਉਹ ਕੁਛ ਨਹੀਂ ਹੁੰਦਾ।
ਉਹ ਨਹੀਂ, ਉਹ ਇਹ ਤਾਂ ਉਹੀ ਚੱਲ ਜਾਣੇ ਆ।
ਰਹਿਣ ਦੇ, ਰਹਿਣ ਦੇ।
ਇਹ ਤਾਂ ਕੁਛ ਨਹੀਂ ਹੋਣਾ।
ਪੁੱਠੇ ਪੰਗੇ ਲੈ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ, ਬੰਦੀ ਸਿੰਘਾਂ ਨੂੰ।
ਛੋੜ ਦਿਵਸ ਦੀਆਂ ਲੱਖ ਲੱਖ।
ਬੰਦੀ ਛੋੜ ਦੀਆਂ ਵਧਾਈਆਂ।
ਰੁਕ ਜਾ, ਰੁਕ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੰਨਿਓ ਤੇ ਸਾਡੇ ਸਾਰੇ ਪਰਿਵਾਰ ਬੰਨਿਓ ਆਪ ਸਭ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਆਪ ਸਭ ਦੀ ਦੀਵਾਲੀ ਖੁਸ਼ੀਆਂ ਭਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਦੀਵਾਲੀ।